ਪਟਾਲੇ ਬਸ ਸਟੈਂਡ ਤੇ ਕੀ ਲੈਣਾ ਹੈ ਜੀ ਇੰਤਾਲੇ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਥੋਂ ਵੀ ਕਰਨਾ ਇੱਕ ਆਈ ਦੇ ਕਲਾਂਗੁਰ ਲੱਗ ਕੋ ਪਿੰਡ ਹੈ ਕਿੰਪਰ ਉਹ ਤੋਂ ਆਏ ਸੀ ਪਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕਿਤਾ ਗੋਮ ਇਸ ਪਹਿਲਾ ਜਿਆਦਾ ਸਮਾਨ ਇਹ ਨਾਲ ਜਿਆਦਾ ਹੋਣ ਕਰਕੇ ਮੈਨੂੰ ਲੱਗਾ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਵਾਰੀ ਤੇ ਬਿਠਾ ਲੈਣੇ ਮੈਂ ਪਿਛਲੀ ਵਾਰੀ ਤੇ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੇ ਲੱਗਾ ਮੇਰੇ ਕੋਲ ਹੈ ਤੁਪ ਲੇਖਿਤ ਵਿੱਚ ਉਹਨਾਂ ਨੂੰ ਇੱਥੇ ਰੈਪਿਡ ਆ ਗਈ। ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਬੱਚਿਆਂ ਨੇ? ਕਲਾ ਨਰ ਤੋਂ ਥੋੜੀ ਜਿਹੀ ਹੋ ਰਾਂ ਬਾ ਮੈਂ ਉਹ ਉਰਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੇ ਤੇ ਤੁਹਾਡੇ ਲੱਗੇ ਹੋਣੀ ਹੈ ਤੇ ਮੈਂ ਮੇਰੇ ਲੱਗੇ ਛੋਟੀ ਹੈ ਵੱਡੀ ਨਹੀਂ ਹੈ। ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂਦੀ ਨਹੀਂ ਸਾਡੇ ਕੋਲ ਵੀ ਨਹੀਂ ਹੈ। ਫਿਰ ਜਦੋਂ ਬਦ ਫੋਨ ਕੀਤਾ ਉਹ ਬਸ ਵਾਲੇ ਵੀ ਦੀ ਉਹਨਾਂ ਨੂੰ ਪੁੱਛ ਆਨੇ ਤੇ ਇਧਰ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੂੰ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਤੇ ਇਧਰ ਉਹਨਾਂ ਕੋਲ ਹੈ। ਤੇ ਉਹ ਥਾਣੇ ਚੱਲੀ ਗਈ ਐ ਤੇ ਤੁਸੀਂ ਉੱਥੋਂ ਪਤਾ ਕਰ ਲੈ। 3 ਨੰਬਰ ਕਿੰਨੀ ਉਮਰ ਬੱਚੇ ਦੇ? 4 4। ਕਿਹੜੀ ਕਲਾਸ ਚ ਪੜ੍ਹਦਾ ਨਹੀਂ? ਨਰਸਰੀ ਚ। ਕੋਈ ਸੁਕੀ ਮੈਸੇਜ ਰਜੈਂ। ਧੰਨਵਾਦ ਕਰਨ ਚਾਹਨੀ ਇਹਨਾਂ ਦੇ ਜਿਨ੍ਹਾਂ ਨੇ ਮੇਰੀ ਤੇ ਮਿੰਨੂ ਦਾ ਟਾਰਫ। ਸਾਡੇ ਨਾਲ ਜਿਸ ਜਨ ਨਾਲ ਇਹਨਾਂ ਵਿੱਚ ਗੇਟੀਏ ਨਾਲ ਖੜੀ ਤੋਂ ਜ਼ਿੰਮੇਵਾਰ ਨਹੀਂ। ਕੱਪੜੇ ਕੀ ਦਿਨ ਵਾਸਤੇ ਤਰ੍ਹਾਂ ਨਾਲ ਹੋਰ ਤੋਂ ਇੱਕ ਬਟਾਲੀ। ਇਹ ਕੱਪੜੇ ਚੀਦ ਕੇਆਂ ਦੀ ਬਟਾਲੀ ਦਿਨ ਵਾਸਤੇ ਲੈਣ ਤੇ ਉਹ। ਜਦੋਂ બસ ਚ ਬੈਨ ਲਗੇ ਤੇ ਬਸ ਚ ਰਾਸ਼ੀ ਹੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਕੇ ਚਾਹੇ ਮੇਰੇ ਕੋਲੋਂ ਬੇਟੀਆਂ ਦੇ ਬਸ ਵਿੱਚ ਬੈਠ ਗਈ। ਵੀਡੀਓ ਦੀ ਸ਼ੈੱਟ ਕਰ ਲਈ। ਜਦੋਂ ਕੋਲੋਂ ਉਹ ਕੋਲ ਪਿੱਛੇ ਦੇ ਉਹ ਬਸ ਚ ਜਰਾਸ਼ ਘਟਿਆ। ਤੇ ਉਹਨਾਂ ਨੇ ਦੇਖਿਆ ਵੀ ਮੇਰੀ ਕਿੱਥੇ ਦੇ ਬੇਟੀ ਨਾ ਤੇ ਬੇਟੀ ਉਹਨੂੰ ਇਸ ਤੇ ਨਾਂ ਮੇਰੇ ਬਸੇ ਕੋਲ ਨਹੀਂ। ਤੇ ਫਿਰ ਉੱਥੇ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਕ ਬਟਾੜੇ। ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬਸਟੈਂਡ ਤੇ ਵੀ। ਮੈਂ ਨਾਮ ਜਾਨਦੋਂ ਨਾ ਤੇ ਫਿਰ ਉਹਨਾਂ ਨੇ ਭਾਈ ਇਥੇ ਅਸਰ ਕੀ ਦਫਤਰਾਂ ਕੀ ਸੰਪਰਕ ਕਰਕੇ ਤੇ ਮਹਾਰਾਜਮਾਹਾਰੀ ਮਤ ਦੇ ਨਾਲ ਬੈਠੀ ਸਾਡੀ ਹੋ ਰਹੀ ਤੇ ਬਾਅਦ ਵਿੱਚ ਉਹਨੇ ਇਸ ਨਾਲ ਸੰਪਰਕ ਕਰਕੇ ਤੇ ਮਹਾਰਾਜਮਾਹਾਰੀ ਨੂੰ ਸਰਟੀਫਿਕੇਟ ਜਿਹੜੀ ਇਸਟੈਂਡਿੰਗ ਸਹੀ ਮਿਲ ਆ। ਮੈਂ ਅੱਜ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। तहे ਦਿਲੋਂ ਧੰਨਵਾਦ। ਜੀ ਸਰ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਸ ਸਟੈਂਡ ਤੇ ਇੱਕ ਲਾਰਸ ਬੱਚੀ ਛੋਟੀ ਸਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਇਹ ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹੈ ਕੀਮਪੁਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨਾਉਣ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਨਹੀਂ ਪਾ ਇਹਨੂੰ ਮੁਸ਼ਕਲ ਨਹੀਂ ਸਮਝਦੇ ਅਸੀਂ ਬੜਾ ਵੱਡਾ ਵਾਇਕਰ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਇਹਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਸ਼ਹਿਰ ਆਉਂਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਿਓ ਮੇਰੇ ਕੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸੰਭਾਗਦੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲੀ ਤੌਰ ਤੇ ਧਿਆਨ ਰੱਖਿਆ ਕਰੋ